ਸੰਯੁਕਤ ਕਿਸਾਨ ਮੋਰਚੇ ਵੱਲੋਂ ਦਿੱਤੇ ਸੱਦੇ ਤਹਿਤ ਨਾਭਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਵੱਲੋਂ ਪਗੜੀ ਸੰਭਾਲ ਜੱਟਾ ਸ਼ਹੀਦ ਅਜੀਤ ਸਿੰਘ ਦੇ ਜਨਮ ਦਿਹਾੜੇ ਤੇ ਕੇਂਦਰ ਸਰਕਾਰ ਖਿਲਾਫ ਮਹਿੰਗਾਈ ਨੂੰ ਲੈ ਕੇ ਬਲਾਕ ਪ੍ਰਧਾਨ ਜਗਪਾਲ ਸਿੰਘ ਦੀ ਅਗਵਾਈ ਵਿੱਚ ਸਾਈਕਲ ਰੈਲੀ ਦੌਰਾਨ ਕੇਂਦਰ ਸਰਕਾਰ ਖਿਲਾਫ ਜ਼ੋਰਦਾਰ ਪ੍ਰਦਰਸ਼ਨ ਕੀਤਾ ਗਿਆ। ਇਹ ਰੋਸ ਪ੍ਰਦਰਸ਼ਨ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚੋਂ ਦੀ ਕੱਢਿਆ ਗਿਆ।
ਇਹ ਜਿਹੜਾ ਸੰਯੁਕਤ ਮੋਰਚੇ ਵੱਲੋਂ ਦਿੱਲੀ ਵੱਲੋਂ ਅੱਜ ਦਾ ਆਪਣੇ ਅਜੀਤ ਸਿੰਘ ਦਾ ਜਿਹੜਾ ਜਨਮ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦੇ ਸੱਦੇ ਦੇ ਉੱਤੇ ਅਸੀਂ ਅੱਜ ਨਾਭੇ ਦੇ ਵਿੱਚ ਇਸ ਸੱਦੇ ਨੂੰ ਕਰਦੇ ਹੋਏ ਅੱਜ ਨਾਭੇ ਦੇ ਵਿੱਚ ਸਾਈਕਲ ਮਾਰਚ ਕਰਨ ਜਾ ਰਹੇ ਹਾਂ, ਜਿਹਦਾ ਸੰਦੇਸ਼ ਇਹ ਹੈ ਕਿ ਪੈਟਰੋਲ ਦੀ ਔਰ ਡੀਜ਼ਲ ਦੀਆਂ ਜਿਹੜੀਆਂ ਕੀਮਤਾਂ ਵੱਧ ਰਹੀਆਂ ਨੇ, ਵੱਧ ਰਹੀਆਂ ਕੀਮਤਾਂ ਨੂੰ ਮੁੱਖ ਰੱਖਦੇ ਹੋਏ ਮਹਿੰਗਾਈ ਜਿਹੜੀ ਵੱਧ ਰਹੀ ਹੈ, ਇਹ ਗੂੰਗੀ ਬੋਲੀ ਸਰਕਾਰ ਨੂੰ ਦੱਸਣ ਦੇ ਲਈ ਅੱਜ ਅਸੀਂ ਨਵਾਂ ਇਹ ਜਿਹੜਾ ਅੰਦੋਲਨ ਉਹਨਾਂ ਨੇ ਪਗੜੀ ਸੰਭਾਲ ਜੱਟਾ ਚਲਾਇਆ ਸੀ, ਉਹਦੇ ਤਹਿਤ ਉਹਨੂੰ ਹੋਰ ਰੰਗਤ ਦਿੰਦੇ ਹੋਏ ਸਾਈਕਲ ਮਾਰਚ ਕਰਨ ਜਾ ਰਹੇ ਹਾਂ, ਕਿਉਂਕਿ ਮਹਿੰਗਾਈ ਇੰਨੀ ਹੋ ਚੁੱਕੀ ਹੈ, ਕਿਉਂਕਿ ਡੀਜ਼ਲ ਔਰ ਪੈਟਰੋਲ ਦੀ ਕੀਮਤ ਦੇ ਨਾਲ ਸਾਰਾ ਕੁਝ ਜੁੜਿਆ ਹੋਇਆ, ਕਿਉਂਕਿ ਇਹਦੇ ਨਾਲ ਹਰ ਇੱਕ ਚੀਜ਼, ਇੱਕ ਗਰੀਬ ਨੂੰ ਮਾਰ ਪੈਣੀ ਹੈ, ਨਾ ਕਿ ਅਮੀਰ ਨੂੰ। ਅਮੀਰ ਨੂੰ ਇਹਦੇ ਨਾਲ ਜ਼ਿਆਦਾ ਜਿਹੜਾ ਉਹ ਫਰਕ ਨਹੀਂ ਪੈਣਾ। ਇਸ ਲਈ ਅਸੀਂ ਅੱਜ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਔਰ ਸੰਯੁਕਤ ਮੋਰਚੇ ਦੇ ਹੀ ਜਿਹੜੇ ਪ੍ਰੋਗਰਾਮ ਆ ਰਹੇ ਨੇ, ਅਸੀਂ ਉਹਨਾਂ ਨੂੰ ਲਗਾਤਾਰ ਨੇਪਰੇ ਚੜਾ ਰਹੇ ਹਾਂ।
ਇਹ ਕਿੱਥੇ ਤੋਂ ਕਿੱਥੇ ਤੱਕ ਜਾਊਗਾ ਸਾਈਕਲ ਮਾਰਚ?
ਇਹ ਅਸੀਂ ਸਾਈਕਲ ਮਾਰਚ ਇੱਥੋਂ ਟ੍ਰੈਂਡ ਮਾਲ ਤੋਂ ਹੀ ਸ਼ੁਰੂ ਕਰਾਂਗੇ, ਸ਼ੁਰੂ ਕਰਕੇ ਅੱਗੇ ਬਾਜ਼ਾਰ 'ਚ ਦੀ ਹੁੰਦਾ ਹੋਇਆ ਲਾਸਟ ਦੇ ਵਿੱਚ ਪੂਰੇ ਬਾਜ਼ਾਰ ਦਾ ਸਰਕਲ ਗੇੜਾ ਲਾ ਕੇ ਅਸੀਂ ਵਾਪਸ ਸਮਾਪਤ ਇੱਥੇ ਹੀ ਕਰਾਂਗੇ।
ਮਹਿੰਗਾਈ ਵੀ ਲਗਾਤਾਰ ਵੱਧਦੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਤੁਸੀਂ?
ਜਿੱਥੇ ਤੱਕ ਮਹਿੰਗਾਈ ਦੀ ਗੱਲ ਹੈਗੀ ਆ ਤੇ ਮੈਂ ਤੁਹਾਨੂੰ ਯਾਦ ਕਰਾਉਣਾ ਚਾਹੂੰਗਾ ਕਿ ਅੱਜ 23 ਫਰਵਰੀ ਹੈਗੀ ਆ, ਕਿ ਅੱਜ ਸਰਦਾਰ ਅਜੀਤ ਸਿੰਘ ਤੇ ਜਿਨ੍ਹਾਂ ਨੇ 1907 ਦੇ ਵਿੱਚ ਅੰਗਰੇਜ਼ਾਂ ਦੇ ਟਾਈਮ ਇੱਕ ਲਹਿਰ ਚਲਾਈ ਸੀ ਕਿ ਜਿਹੜੇ ਤਿੰਨ ਆਰਡੀਨੈਂਸ ਉਸ ਟਾਈਮ ਵੀ ਕਾਲੇ ਕਾਨੂੰਨ ਆਏ ਸੀ, ਉਹਨਾਂ ਦੇ ਖਿਲਾਫ ਇੱਕ ਧਰਨਾ ਦਿੱਤਾ ਸੀ, ਉਹਦਾ ਇੱਕ ਨਾਅਰਾ ਲਾਇਆ ਸੀ, ਪਗੜੀ ਸੰਭਾਲ ਜੱਟਾ। ਉਸ ਟਾਈਮ ਜਿਹੜੇ ਤਿੰਨ ਕਾਨੂੰਨ ਹੈਗੇ ਸੀ, ਉਹਨਾਂ ਨੂੰ ਰੱਦ ਕਰਵਾਉਣ ਲਈ ਇਹਨਾਂ ਨੇ ਬਹੁਤ ਸੰਘਰਸ਼ ਕੀਤਾ। ਜਿਹੜੇ ਕਿਸਾਨ ਅੰਦੋਲਨ ਦੀ ਜੇ ਅਗਰ ਗੱਲ ਕਰੀਏ ਤਾਂ ਸ਼ੁਰੂਆਤ 1907 ਦੇ ਵਿੱਚ ਹੋਈ ਸੀ, ਜਿਹੜੇ ਕਿ ਸਰਦਾਰ ਅਜੀਤ ਸਿੰਘ, ਜਿਨ੍ਹਾਂ ਦੇ ਅਸੀਂ ਅੱਜ ਜਨਮ ਦਿਹਾੜੇ ਨੂੰ ਮੁੱਖ ਰੱਖਦਿਆਂ ਹੋਇਆਂ ਮਹਿੰਗਾਈ ਦੇ ਵਿਰੁੱਧ ਇੱਕ ਰੋਸ਼ ਪੈਦਲ ਯਾਤਰਾ ਤੇ ਨਾਲ ਹੀ ਮਹਿੰਗਾਈ ਨੂੰ ਠੱਲ ਪਾਉਣ ਵਾਸਤੇ ਸਾਈਕਲਾਂ ਦੇ ਉੱਤੇ ਇੱਕ ਯਾਤਰਾ ਕੱਢ ਰਹੇ ਹਾਂ ਅੱਜ ਨਾਭਾ ਦੇ ਵਿੱਚ, ਜਿਹੜੀ ਕਿ ਸਟਾਰਟ ਹੋਊਗੀ ਕਾਲਜ ਗਰਾਊਂਡ ਤੋਂ ਲੈ ਕੇ ਬੌੜਾਂ ਗੇਟ, ਮਹਿਸ ਗੇਟ, ਸਾਰੇ ਗੇਟਾਂ ਦੇ ਵਿੱਚ ਹੁੰਦੇ ਹੋਏ ਫੇਰ ਕਾਲਜ ਗਰਾਊਂਡ ਤੇ ਆ ਕੇ ਖਤਮ ਹੋਣੀ ਆ ਉਹਨਾਂ ਨੇ। ਤੇ ਜਿੱਥੇ ਤੱਕ ਗੱਲ ਕਰਦੇ ਹਾਂ ਕੇਂਦਰ ਸਰਕਾਰ ਦੀ ਵੀ ਅੱਜ ਤੱਕ ਸੁਣਨ ਨੂੰ ਤਿਆਰ ਨਹੀਂ ਹੈਗੀ, ਸੁਣਨਾ ਤਾਂ ਉਹਨਾਂ ਨੂੰ ਪੈਣਾ ਕਿ ਅੱਜ ਤੱਕ ਜਿਹੜੀਆਂ ਪਹਿਲਾਂ ਹੁਣ ਤੱਕ ਰੂਟੀਨ ਦੇ ਵਿੱਚ ਮੀਟਿੰਗਾਂ ਹੋ ਰਹੀਆਂ ਸੀ, ਉਹ ਹੁਣ ਫੇਰ ਹੁਣ ਸਟਾਰਟ ਹੋ ਰਹੀਆਂ ਨੇ ਮੀਟਿੰਗਾਂ। ਇਸ ਤਰ੍ਹਾਂ ਦੇ ਵਿੱਚ ਕੋਈ ਗੱਲ ਨਹੀਂ ਹੈਗੀ ਕਿ ਉਹ ਸੁਣਨ ਨੂੰ ਨਹੀਂ ਤਿਆਰ ਹੈਗੀ, ਪਰ ਉਹ ਹੁਣ ਸੁਣੂਗੀ। ਕਿਉਂ? ਕਾਰਨ ਕੀ ਆ ਕਿ ਉਹਦੇ ਹਰ ਇੱਕ ਐਂਗਲ ਦੇ ਉੱਤੇ ਉਹਨੂੰ ਦਬਾਅ ਪੈ ਚੁੱਕਿਆ ਕਿ ਜੇ ਅਗਰ ਉਹਨੇ ਹੁਣ ਵੀ ਨਾ ਸਾਡੀ ਗੱਲ ਸੁਣੀ ਹੈਗੀ ਤਾਂ ਇਸ ਤੋਂ ਵੱਧ ਵੀ ਉਹਨੂੰ ਸਮੇਂ ਦਾ ਹੋਰ ਸਾਹਮਣਾ, ਜ਼ਿਆਦਾ ਖਤਰਨਾਕ ਸਾਹਮਣਾ ਕਰਨਾ ਪੈਣਾ ਉਹਨੂੰ।
ਨਰਿੰਦਰ ਤੋਮਰ ਤਾਂ ਕਹੀ ਜਾਂਦਾ ਵਾ ਭੀੜ ਜਿੰਨੀ ਮਰਜ਼ੀ ਇਕੱਠੀ ਕਰ ਲਓ, ਅਸੀਂ ਟਾਲਾਂ ਵੀ ਕਾਨੂੰਨ ਵਾਪਸ ਨਹੀਂ ਹੋਣੇ।
ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਤੋਮਰ ਜੀ ਨੂੰ ਇੱਕ ਵਹਿਮ ਹੈਗਾ ਕਿ ਵੀ ਕਾਨੂੰਨ ਸ਼ਾਇਦ ਵਾਪਸ ਨਹੀਂ ਹੋਣੇ, ਕਿਤੇ ਕੇਂਦਰ ਸਰਕਾਰ ਨਹੀਂ ਸੁਣੂਗੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ ਕਿ ਜੇ ਇਸ ਤਰ੍ਹਾਂ ਦੀ ਕੋਈ ਗੱਲ ਹੁੰਦੀ ਤਾਂ ਸਾਡਾ ਕਿਸਾਨੀ ਅੰਦੋਲਨ ਹੁਣ ਤੱਕ ਫੇਲ ਹੋ ਚੁੱਕਿਆ ਹੁੰਦਾ। ਤੇ ਜਿੱਥੇ ਤੱਕ ਹੁਣ ਜਿੱਥੇ ਨਾ ਫੇਲ ਕਰਨ ਦੀ ਕੋਸ਼ਿਸ਼ ਵੀ ਕਰੀਏ ਤਾਂ ਤੁਸੀਂ ਜਾ ਕੇ ਵੀ ਦੇਖੋ ਦਿੱਲੀ ਦੇ ਵਿੱਚ ਵੀ ਪਹਿਲਾਂ ਨਾਲੋਂ 3 ਗੁਣਾ ਇਕੱਠ ਜ਼ਿਆਦਾ ਹੋ ਚੁੱਕਿਆ। ਤੇ ਜਿੱਥੇ ਤੱਕ ਗੱਲ ਕਹਿੰਦੇ ਵੀ ਤੋਮਰ ਜੀ ਵੀ ਭੀੜ ਜਿੰਨੀ ਮਰਜ਼ੀ ਇਕੱਠੀ ਕਰ ਲਓ, ਇਹ ਭੀੜ ਕਿਸਾਨਾਂ ਦੀ ਹੈਗੀ ਆ, ਜਿਹੜਾ ਅੰਨਦਾਤਾ ਹੈਗਾ, ਜਿਹੜਾ ਹਰੇਕ ਜਿਹੜਾ ਤੋਮਰ ਸਵੇਰੇ ਦੁਪਹਿਰੇ ਸ਼ਾਮ ਰੋਟੀ ਖਾਂਦਾ, ਉਹ ਸਾਡੇ ਕਿਸਾਨਾਂ ਦੇ ਵੱਲੋਂ ਜਿਹੜੀ ਉਗਾਈ ਹੋਈ ਕਣਕ ਆ ਉੱਥੋਂ ਖਾਂਦਾ। ਤੇ ਇਸ ਤਰ੍ਹਾਂ ਦਾ ਕੋਈ ਉਹ ਵਹਿਮ ਕੱਢ ਦੇਵੇ ਆਪਣਾ, ਜੇ ਕਹਿ ਰਿਹਾ ਕਿ ਵੀ ਇਹ ਭੀੜ ਆ, ਇਹ ਕਿਸਾਨਾਂ ਦੀ ਭੀੜ ਆ, ਕੋਈ ਆਮ ਬੰਦਾ ਨਹੀਂ ਹੈਗਾ।
ਤੁਹਾਨੂੰ ਲੱਗਦਾ ਵੀ ਆਉਣ ਵਾਲੇ ਸਮੇਂ ਸੰਘਰਸ਼ ਹੋਰ ਤੇਜ਼ ਹੋਊਗਾ?
ਬਿਲਕੁਲ ਜੀ, ਇਸ ਤੋਂ ਜਿਵੇਂ ਕਿ ਟਿਕੈਤ ਜੀ ਨੇ ਬੋਲਿਆ ਹੈਗਾ ਕਿ 2 ਅਕਤੂਬਰ ਤੱਕ ਜੇ ਇਹਨਾਂ ਨੂੰ ਲਾਸਟ ਵਾਰਨਿੰਗ ਹੈਗੀ ਆ, ਤੇ ਜੇ ਅਗਰ ਸਾਡੀ ਗੱਲ ਹੁਣ ਵੀ ਨਾ ਸੁਣੀ ਇਹਨਾਂ ਨੇ ਤਾਂ ਇਹ ਅਗਲੇ ਸਮੇਂ ਦੇ ਵਿੱਚ ਇਹ ਦੇਖ ਲੈਣਗੇ ਵੀ ਕੀ ਹਾਲਾਤ ਹੁੰਦੇ ਨੇ।
ਜੇ ਦਿੱਲੀ ਪੁਲਿਸ ਵੱਲੋਂ ਚੇਤਾਵਨੀ ਵੀ ਦਿੱਤੀ ਗਈ ਆ, ਉੱਥੇ ਫਲੈਕਸਾਂ ਵੀ ਲਗਾ ਦਿੱਤੀਆਂ ਗਈਆਂ ਨੇ।
ਜਿੱਥੇ ਦਿੱਲੀ ਪੁਲਿਸ ਚੇਤਾਵਨੀ ਦੇ ਸਕਦੀ ਹੈ, ਉੱਥੇ ਵਕੀਲ ਭਾਈਚਾਰਾ ਵੀ ਸਾਡਾ ਵੀ ਨਾਲ ਖੜਾ, ਉਹਨਾਂ ਦੇ ਨਾਲ ਮੋਢਾ ਦੇ ਮੋਢਾ ਨਾਲ ਲਾ ਕੇ ਕਿਸਾਨਾਂ ਦੇ ਲਈ। ਤੇ ਜੇ ਉਹ ਚੇਤਾਵਨੀਆਂ ਦੇਣ ਜਾਣਦੀਆਂ ਤਾਂ ਅਸੀਂ ਬੇਲਾਂ ਕਰਾਉਣ ਜਾਣਦੇ ਤੇ ਅਸੀਂ ਕਾਨੂੰਨ ਦਾ ਸਹਾਰਾ ਵੀ ਲੈਣ ਜਾਣਦੇ।
ਜਿਹੜਾ ਹੈ ਲੋਕ ਮਾਰੂ ਵਧਾ ਰਹੇ ਨੇ ਡੀਜ਼ਲ ਔਰ ਇਹ ਪੈਟਰੋਲ, ਸਿਲੰਡਰ, ਹੋਰ ਚੀਜ਼ਾਂ ਦੇ ਭਾਅ ਇਹ ਸਾਰੇ ਬਹੁਤ ਜ਼ਿਆਦਾ 15-15 ਰੁਪਈਏ ਵੱਧ ਗਏ ਆ ਥੋੜ੍ਹੇ 2 ਮਹੀਨਿਆਂ 'ਚ ਵੀ। ਇਸ ਬਾਰੇ ਅਸੀਂ ਸਾਰੀ ਰੈਲੀ ਇਹ ਬਾਜ਼ਾਰ ਦੇ ਵਿੱਚ ਸੰਯੁਕਤ ਮੋਰਚਾ ਇਕੱਠਾ ਹੋ ਕੇ ਸਾਰੇ ਬਾਜ਼ਾਰ ਦੇ ਵਿੱਚ ਇਹ ਅਸੀਂ ਰੈਲੀ ਕਰ ਰਹੇ ਹਾਂ ਅੱਜ ਇਹਦੇ ਵਿਰੋਧ ਵਿੱਚ। ਕਿਉਂ ਗਰੀਬ ਤੇ ਵੀ ਮਾਰ ਹੈ ਇਹ, ਦੁਕਾਨਦਾਰ ਤੇ ਵੀ ਮਾਰ ਹੈ, ਜਿਹੜੇ ਵੀ ਇਹ ਵਰਤਦੇ ਨੇ ਚੀਜ਼ਾਂ। ਕਿਹਨੂੰ ਨਹੀਂ ਲੋੜ ਨਹੀਂ ਹੈਗੀ ਸਿਲੰਡਰ ਦੀ, ਕਿਹਨੂੰ ਨਹੀਂ ਲੋੜ ਹੈਗੀ ਪੈਟਰੋਲ ਦੀ, ਕਿਹਨੂੰ ਨਹੀਂ ਲੋੜ ਹੈਗੀ ਡੀਜ਼ਲ ਦੀ? ਕੋਈ ਇਹਦੇ ਤੇ ਕੰਟਰੋਲ ਕੋਈ ਨਹੀਂ ਹੈ, ਜਿੰਨਾ ਵਧਾਉਣ ਨੇ ਵਧਾਈ ਜਾਂਦੇ, ਰੋਜ਼ ਵੱਧਦਾ ਜੀ ਇਹ। ਇਸ ਦੇ ਰੋਸ ਵਿੱਚ ਅਸੀਂ ਇਹ ਰੈਲੀ ਕਰ ਰਹੇ ਹਾਂ। ਇੱਕ ਪਗੜੀ ਸੰਭਾਲ ਦੇ ਵਿੱਚ ਇਹ ਜ਼ਰੂਰ ਅਸੀਂ ਰੈਲੀ ਸਾਰੇ ਬਾਜ਼ਾਰ ਦੇ ਵਿੱਚ ਮੁਜ਼ਾਹਰਾ ਕਰਾਂਗੇ ਜੀ। ਇਹ ਲੋਕਾਂ ਨੂੰ ਉਠਾਉਣਾ ਅਸੀਂ ਨੇ ਇਸ ਗੱਲ ਬਾਰੇ, ਕਿਉਂ ਲੋਕ ਉੱਠਦੇ ਨਹੀਂ ਹਨ। ਆ ਸੰਯੁਕਤ ਮੋਰਚੇ ਵੱਲੋਂ ਸੱਦਾ ਆਇਆ, ਜ਼ੋਰ ਸ਼ੋਰ ਨਾਲ ਅਸੀਂ ਅੱਜ ਰੈਲੀ ਕਰ ਰਹੇ ਹਾਂ, ਪਹਿਲੀ ਰੈਲੀ ਕਰ ਰਹੇ ਹਾਂ ਇਸ ਬਾਰੇ। ਇੰਨੀਆਂ ਕਰਦੇ ਹੋਏ ਸਾਡੇ ਜ਼ਰੂਰੀ ਹੈ ਅਸੀਂ ਬਾਜ਼ਾਰ ਵਿੱਚ ਮਾਰਚ।